ਕਲਗੀਆਂ ਵਾਲੇ ਦੀ ਪੋਤੀ ਸ਼ੇਰਿ ਗੁਰ ਗੋਬਿੰਦ ਸਿੰਘ ਸਾਹਿਬ ਦੀ ਇੱਕ ਪੋਤੀ ਵੀ ਸੀ ਜਿਸ ਦਾ ਜ਼ਿਕਰ ਡਾਕਟਰ ਬਲਬੀਰ ਸਿੰਘ ਜੀ ਨੇ ਆਪਣੀ ਕਿਤਾਬ ਲੰਮੀ ਨਦਰ ਵਿੱਚ ਕੀਤਾ ਹੈ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਚਮਕੌਰ ਦੀ ਗੜੀ ਚੋਂ ਨਿਕਲ ਸ਼ੇਰਿ ਗੁਰ ਗੋਬਿੰਦ ਸਿੰਘ ਸਾਹਿਬ ਗੁਲਾਬੇ ਮਸਹੰਦ ਦੇ ਭਾਗ ਪਹੁੰਚੇ ਜਿਸ ਨੂੰ ਅੱਜ ਮਾਚੀਵਾੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਸ ਸਥਾਨ ਤੋਂ ਆਪ ਗੁਲਾਬੇ ਮਸੰਦ ਦੇ ਘਰ ਪਹੁੰਚੇ ਜਿੱਥੇ ਆਪ ਜੀ ਨੂੰ ਦੇ ਹੰਗ ਕਾਂ ਦੇ ਪੈ ਦੀਪ ਦੀ ਉਮੜੀ ਦੇ ਪੱਤਰ ਗਨੀ ਖਾਨ ਤੇ ਨਬੀ ਖਾਨ ਮਿਲੇ ਗਨੀ ਖਾਨ ਤੇ ਨਬੀ ਖਾਨ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਦੁਸ਼ਮਣਾਂ ਦੇ ਸਖਤ ਪਹਿਰੇ ਚੋਂ ਕੱਢ ਕੇ ਆਲਮਗੀਰ ਪਹੁੰਚੇ ਤਾਂ ਗੁਰੂ ਸਾਹਿਬ ਨੇ ਗਨੀ ਖਾਨ ਤੇ ਨਬੀ ਖਾਨ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਕੁਝ ਮੰਗਲ ਦੇ ਕਿਹਾ ਉਸ ਵੇਲੇ ਗਨੀ ਖਾਨ ਅਤੇ ਨਬੀ ਖਾਨ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਉਸ ਸਮੇਂ ਗਨੀਖਾ ਅਤੇ ਨਵੀਖਾਨੋਂ ਇੱਕ ਹੁਕਮਨਾਮਾ ਲਿਖ ਕੇ ਦਿੱਤਾ ਜੋ ਅੱਜ ਵੀ ਮਾਚੀਵਾੜਾ ਸਾਹਿਬ ਵਿਖੇ ਸੁਰੱਖਿਅਤ ਹੈ ਹੁਕਮਨਾਮੇ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗਨੀਖਾ ਅਤੇ ਨਵੀਖਾਨੋਂ ਆਪਣਾ ਫਰਜ਼ੰਦ ਪਾਉ ਪੁੱਤਰ ਕਹਿ ਕੇ ਸੰਬੋਧਨ ਕਰਤੀ ਹੈ ਇਹ ਹੈਨ ਮੇਰੇ ਫਰਜ਼ੰਦ ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਨਿਹਾਲ ਰਹੇਗਾ ਗੁਰੂ ਸਾਹਿਬ ਵੱਲੋਂ ਦਿੱਤਾ ਹੁਕਮਨਾਮਾ ਲੈ ਕੇ ਜਦੋਂ ਗਨੀਖਾ ਤੇ ਨਵੀਖਾ ਘਰ ਪਹੁੰਚੇ ਤਾਂ ਉਸ ਹੁਕਾਉਨਾਮੇ ਨੂੰ ਉਹ ਚਮਚ-ਚਮਕੇ ਕਦੇ ਮੱਥੇ ਨਾਲ ਲਾਉਂਦੇ ਕਦੇ ਅੱਖਾਂ ਨਾਲ ਉਹਨਾਂ ਦੋਹਾਂ ਭਾਵਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਕਿਉਂਕਿ ਗੁਰੂ ਜੀ ਨੇ ਉਹਨਾਂ ਦੀ ਸੇਵਾ ਤੋਂ પ્રસન્ન ਹੋ ਕੇ ਉਹਨਾਂ ਨੂੰ ਆਪਣਾ ਪੁੱਤਰ ਹੋਣ ਦਾ ਮਾਣ ਬਖਸ਼ਿਆ ਸੀ ਗੁਰੂ ਸਾਹਿਬ ਦੀ ਇਸ ਰਹਿਮਤ ਅੱਗੇ ਦੁਨੀਆ ਦੇ ਸਾਰੇ ਖਜ਼ਾਨੇ ਤਨ ਦੌਲਤ ਉਹਨਾਂ ਲਈ ਫਿੱਕੇ ਸਨ ਆਪਰਾ ਪਤਾ ਗਨੀ ਖਾਨ ਤੇ ਚਾਚਾ ਨਬੀ ਖਾਨ ਨੂੰ ਇਤਨਾ ਖੁਸ਼ ਵੇਖ ਕੇ ਉਹਨਾਂ ਦੀ ਬੇਤੀ ਨੇ ਪੁੱਛਿਆ ਕੀ ਕੀ ਗੱਲ ਹੈ ਅੱਬਾ ਅੱਜ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਤੇ ਨਾਲੇ ਇਹ ਕਿਹੜਾ ਕਾਗਜ਼ ਹੈ ਜਿਸ ਨੂੰ ਤੁਸੀਂ ਆਪਣੇ ਮੱਥੇ 'ਤੇ ਲਗਾ ਰਹੇ ਹੋ ਬਾਰ-ਬਾਰ ਚੁੰਮ ਰਹੇ ਹੋ ਬੀਤੀ ਦੀ ਗੱਲ ਸੁਣ ਕੇ ਗਨੀ ਖਾਨ ਨੇ ਕਿਹਾ ਧੀਏ ਅੱਜ ਸਾਨੂੰ ਦਸੰਪਤਾ ਸ਼ਹੀਦ ਗੁਰ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਦਾ ਦਰਜਾ ਦਿੱਤਾ ਹੈ ਪਿਤਾ ਦੀ ਗੱਲ ਸੁਣ ਕੇ ਉਸ ਨਿੱਕੀ ਬੱਚੀ ਨੇ ਖੁਸ਼ੀ ਨਾਲ ਨੱਚਦੇ ਹੋਏ ਉੱਚੀ-ਉੱਚੀ ਇਹ ਗੀਤ गाना ਸ਼ੁਰੂ ਕਰ ਦਿੱਤਾ ਮੈਂ ਪੋਤੀ ਮੈਂ ਪੋਤੀ ਮੈਂ ਆਬਦਾਰ ਮੋਤੀ ਮੈਂ ਜੋਤ ਸੰਗ ਜੋਤੀ ਮੈਂ ਪੋਤੀ ਮੈਂ ਪੋਤੀ ਉਹ ਖੁਸ਼ੀ ਵਿੱਚ ਨੱਚਦੀ ਹੋਈ ਕਹਿਣ ਲੱਗੇ ਅੱਬਾ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ ਤਾਂ ਮੈਂ ਫਿਰ ਉਹਨਾਂ ਦੀ ਪੋਤੀ ਹੋਈ ਨਾ ਤੇ ਉਹ ਮੇਰੇ ਦਾਦਾ ਜੀ ਉਸ ਨਿੱਕੀ ਬੱਠੀ ਨੇ ਵੀ ਹੁਕਮਨਾਮੇ ਨੂੰ ਕਈ ਵਾਰੀ ਚੁੰਮਿਆ ਅਤੇ ਆਪਣੀਆਂ ਅੱਖਾਂ ਨਾਲ ਲਾਇਆ ਅਸੀਂ ਆਪ ਜੀ ਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਅਸੀਂ ਇੱਕ ਘਟਨਾ ਪੰਜਾਬੀ ਦੇ ਪ੍ਰਸਿੱਧ ਕਵੀ ਪਾਇਸਾ ਪਾਈ ਵੇ ਸਿੰਘ ਦੇ ਛੋਟੇ ਭਰਾ ਡਾਕਟਰ ਬਲਬੀਰ ਸਿੰਘ ਦੀ ਕਿਤਾਬ ਲੰਮੀ ਨਦਰ ਵਿੱਚ ਇੱਕ ਛਾਪੇ ਲੇਖ ਆਬਦਾਰ ਮੋਤੀ ਵਿੱਚੋਂ ਸਾਂਝੀ ਕੀਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਯੋਗ ਹੈ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਪੀ ਇਸ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ